ਛੋਟੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਨੇ?
ਬਸ ਵਧੀਆ ਜੀ।
ਕੀ ਨਾਮ ਆ ਵੀਰ ਦਾ?
ਲੱਕੀ ਨਾਮ ਆ ਜੀ।
ਲੱਕੀ ਨਾਮ।
ਹਾਂਜੀ।
ਤੇ ਲੱਕੀ ਵੀਰ, ਕੀ ਪ੍ਰੋਬਲਮ ਰਹੀ ਹੈ ਤੈਨੂੰ?
ਵੀਰੇ, ਮੈਨੂੰ ਜੋੜਾਂ ਦੀ ਪ੍ਰੋਬਲਮ ਸੀਗੀ, ਦਰਦਾਂ ਬਹੁਤ ਰਹਿੰਦੀਆਂ ਸੀਗੀਆਂ।
ਕਿਹੜੇ ਕਿਹੜੇ ਜੋੜ 'ਚ ਦਰਦ ਹੁੰਦਾ ਸੀ?
ਆਹ ਗੁੱਟ, ਗੋਡੇ, ਲੱਕ 'ਚ ਵੀ ਜ਼ਿਆਦਾ ਪੇਨ ਰਹਿੰਦੀ ਸੀ ਪਿੱਛੇ।
ਹਾਂ, ਗੋਡੇ, ਮਤਲਬ ਪੂਰੀ ਬਾਡੀ 'ਚ ਦਰਦ ਰਹਿੰਦਾ ਸੀ। ਜਿੰਨੇ ਜੋੜ ਉਹ ਸਾਰਿਆਂ ਜੋੜਾਂ 'ਚ ਦਰਦ।
ਹਾਂ, ਯਾਨੀ ਕਿ ਦਰਦ ਦਾ ਪਤਾ ਨਹੀਂ ਲੱਗਦਾ ਹੁੰਦਾ ਸੀਗਾ ਵੀ ਕਿੱਥੇ ਕਿਹੜੇ ਟਾਈਮ ਹੋ ਜਾਵੇ।
ਕਿੰਨੇ ਸਾਲਾਂ ਤੋਂ ਸੀ ਇਹ? ਉਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਿੰਨੀ ਕੁ ਤਕਲੀਫ ਝੱਲੀ ਹੈ ਫਿਰ?
ਜੀ। ਬੜੀ ਤਕਲੀਫ ਝੱਲੀ, ਦਵਾਈਆਂ ਵੀ ਬੜੀਆਂ ਲਈਆਂ ਡਾਕਟਰਾਂ ਕੋਲ।
ਅੱਛਾ,
ਪਰ ਇਹ ਸੀ ਦਵਾਈ ਖਾਂਦੇ ਸੀ ਆਰਾਮ ਆ ਜਾਂਦਾ ਸੀ, ਜਦੋਂ ਦਵਾਈ ਦਾ ਅਸਰ ਖਤਮ ਹੁੰਦਾ ਸੀ ਦਰਦ ਫਿਰ ਚਾਲੂ ਹੋ ਜਾਂਦਾ ਸੀ।
ਹਾਂ, ਅੱਛਾ, ਰਾਤਾਂ ਨੂੰ ਫਿਰ ਨੀਂਦ ਉੱਡ ਗਈ ਸੀ?
ਹਾਂਜੀ ਹਾਂਜੀ ਹਾਂਜੀ।
ਦਿਨ ਦਾ ਚੈਨ ਗਿਆ ਤੇ ਰਾਤ ਦੀ ਨੀਂਦ ਗਈ, ਹੈ ਨਾ?
ਰਾਤ ਦੀ ਨੀਂਦ ਗਈ ਜੀ। ਫਿਰ ਮੇਰਾ ਇੱਕ ਫਰੈਂਡ ਸੀਗਾ ਜੀ, ਉਹਨੇ ਇੱਥੋਂ ਸ਼ਾਰਦਾ ਹਸਪੀਟਲ 'ਚੋਂ ਦਵਾਈ ਲਿੱਤੀ ਸੀਗੀ ਜੀ।
ਫਿਰ ਤੁਹਾਨੂੰ ਅੱਛਾ,
ਉਹਨਾਂ ਨੇ ਮੈਨੂੰ ਇਹਨਾਂ ਬਾਰੇ ਦੱਸਿਆ ਸੀਗਾ, ਇੱਥੇ ਆਇਆ ਸੀ ਜੀ, ਮੈਂ ਦਵਾਈ ਲਿੱਤੀ, ਹੁਣ ਮੈਨੂੰ ਆਰਾਮ ਆ।
ਅੱਜ ਕਿੰਨਵੀਂ ਵਾਰੀ ਆਏ ਹੋ ਤੁਸੀਂ?
ਮੈਂ ਚੌਥੀ ਪੰਜਵੀਂ ਵਾਰ ਆਇਆ ਭਾਈ।
ਚੌਥੀ ਪੰਜਵੀਂ ਵਾਰੀ।
ਹਾਂਜੀ ਹਾਂਜੀ, ਕਾਫੀ 90% ਫਰਕ ਆ ਜੀ ਮੈਨੂੰ।
ਤੇ ਜਿਹੜਾ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਉਹ 90% ਫਰਕ ਆ।
ਹਾਂਜੀ।
ਮੈਂ ਉਹ ਪੁੱਛਦਾ ਸੀ, ਜਿਹੜਾ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਉਹ ਪਹਿਲੇ ਗੇੜੇ 'ਚ ਫਰਕ ਪੈ ਗਿਆ ਸੀ ਕਿ ਦੂਜੇ 'ਚ ਪੈ ਗਿਆ ਸੀ?
ਨਹੀਂ, ਯਾਨੀ ਕਿ ਦੂਜੀ ਵਾਰ 70%, ਯਾਨੀ ਕਿ ਤੀਜੀ ਵਾਰ 90, ਯਾਨੀ ਕਿ ਹੁਣ ਮੈਨੂੰ 90% ਫਰਕ ਹੈਗਾ ਵਾ।
ਅੱਛਾ, ਜਿਹੜੀ ਬਿਮਾਰੀ ਤੁਹਾਡੀ ਕਈ ਸਾਲਾਂ ਦੀ ਸੀ ਉਹ ਤੁਹਾਨੂੰ ਦੂਜੀ ਵਾਰੀ ਦੇ ਵਿੱਚ ਹੀ 70% ਠੀਕ ਹੋ ਗਈ, ਹੈ ਨਾ?
ਕਈ ਸਾਲਾਂ ਦੀ ਸੀ,
ਤੇ ਹੁਣ ਤੁਸੀਂ 90% ਠੀਕ ਹੋ ਗਏ, ਬਸ 10% ਲੈ ਲਿਆ ਫਿਰ ਤਾਂ ਲੈ ਲਿਆ ਕੰਮ, ਹੈ ਨਾ?
ਠੀਕ ਹੋ ਗਈ ਜੀ। ਹਾਂਜੀ। ਮੈਂ ਹਾਂਜੀ ਹਾਂਜੀ ਹਾਂਜੀ।
ਤੇ ਇਹ ਵੀਡੀਓ ਦੇਖਣ ਵਾਲੇ ਨੂੰ ਮੇਰਾ ਵੀਰ ਕੀ ਕਹਿਣਾ ਚਾਹੂਗਾ?
ਮੈਂ ਤਾਂ ਇਹ ਕਹਿੰਦਾ ਜੀ, ਜਿਹਨੂੰ ਵੀ ਕਿਸੇ ਚੀਜ਼ ਦੀ ਵੀ ਕਿੱਦਾਂ ਦੀ ਵੀ ਪ੍ਰੋਬਲਮ ਆ, ਉਹ ਆਪਣਾ ਇੱਥੇ ਸ਼ਾਰਦਾ ਹਸਪੀਟਲ ਆਵੇ, ਇੱਥੋਂ ਇਲਾਜ ਕਰਾਵੇ, ਇੱਥੋਂ 100% ਬੰਦਾ ਠੀਕ ਹੋ ਕੇ ਜਾਏਗਾ।
ਹਾਂ, ਹੂੰ ਹੂੰ ਚਲੋ, ਅਸੀਂ ਇਹ ਵੀ ਅਰਦਾਸ ਕਰਦੇ ਹਾਂ ਛੋਟੇ ਵੀਰ, ਜਿਵੇਂ ਤੁਸੀਂ ਇੱਥੋਂ ਠੀਕ ਹੋਏ ਆ ਨਾ, ਤੇ ਇੱਥੇ ਆਉਣ ਵਾਲਾ ਹਰ ਮਰੀਜ਼ ਠੀਕ ਹੋਵੇ।
ਹਾਂਜੀ ਹਾਂਜੀ
ਡਾਕਟਰ ਸ਼ਾਰਦਾ ਆਯੁਰਵੈਦਾ ਹਸਪਤਾਲ ਦੇ ਵਿੱਚੋਂ ਆ ਕੇ ਜਿਵੇਂ ਤੁਸੀਂ ਇੱਥੇ ਆਪਣਾ ਵੀਡੀਓ ਬਣਾ ਰਹੇ ਆ, ਤੇ ਹੋਰ ਵੀ ਮਰੀਜ਼ ਇੱਥੇ ਵੀਡੀਓ ਆ ਕੇ ਬਣਾਉਂਦੇ ਰਹਿਣ, ਲੋਕਾਂ ਦਾ ਭਲਾ ਕਰਦੇ ਰਹਿਣ, ਹਨਾ?
ਹਾਂਜੀ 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 ਹਾਂਜੀ। ਠੀਕ ਹੈ, ਹਾਂਜੀ।
ਧੰਨਵਾਦ ਵੀਰ ਦਾ।